बहुत टेस्टी है। तो भैया आप ग्रेप्स खाकर देखो ये बहुत टेस्टी है। क्या भैया आप ऑरेंज खाना पसंद करोगे?
ਹਮ।
हैं?
ਮੈਨੂੰ ਵੀ ਪੁੱਛ ਲਓ ਇੱਧਰ ਮੈਂ ਭੁੱਖਾ ਬੈਠਾ।
ਤੈਨੂੰ ਨਹੀਂ ਮਿਲਣੇ। ਤੈਨੂੰ ਨਹੀਂ ਅਸੀਂ ਦਿੰਦੇ ਹੁੰਦੇ। ਅਸੀਂ ਆਪ ਹੀ ਖਾਂਦੇ ਹੁੰਦੇ ਐਪਲ।
ਉਹਨੇ ਕੋਲ ਵੀਰ ਪੰਜੇ ਦੇ ਪੰਜੇ ਖਾ ਗਿਆ ਬਲੈਕ ਮੈਂਗੋ।
ਬਲੈਕ ਮੈਂਗੋ?
ਹਾਂ।
ਉਹ ਇਹ ਉਹ ਤੈਨੂੰ ਜਿਹੜੀ ਚੀਜ਼ ਪਸੰਦ ਹੋਵੇ ਉਹ ਤਾਂ ਇਹਨੂੰ ਜ਼ਰੂਰ ਪਸੰਦ ਹੁੰਦੀ। ਹੋਰ ਪਿਓ ਪੁੱਤ ਦੀ ਕੋਈ ਗੱਲ ਮਿਲੇ ਨਾ ਮਿਲੇ ਖਾਣ ਵਾਲੀਆਂ ਚੀਜ਼ਾਂ ਜੇ ਇੱਕ ਦੂਜੇ ਨਾਲ ਪਸੰਦ ਮਿਲਦੀ ਹੈ। ਹੈ ਨਾ ਬੇਟਾ ਇਹ ਖਰਾਬ ਹੋ ਜਾਣਾ ਪੁੱਤ ਇਹਦੇ ਚ ਇਹਦੇ ਚੋਂ ਰਸ ਜਿਹਾ ਨਿਕਲ ਕੇ ਨਾ ਆਵੇ ਖੱਟਾ ਕੌੜਾ ਹੋ ਜਾਣਾ।
ਅੰਮੇ ਆਵੇ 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 ਨਹੀਂ ਦੇ ਅੱਛੀ ਤਾਂ ਉਹ ਕਿਉਂ
ਮੈਂ ਤਾਂ ਤਾਂ ਲੈ ਕੇ ਆਂਦਾ ਸੀ ਨਾ ਮੈਂ ਜੇ ਨਾ ਖਾਊਗਾ ਤੇ ਮੈਂ ਖਾ ਲੂੰਗਾ।
ਅੱਛਾ ਨਾ ਤੇ ਫਿਰ ਜਿਹੜੀ ਚੀਜ਼ ਤੂੰ ਖਾਂਦਾ ਸੀ ਉਹ ਤਾਂ ਇਹਨੇ ਖਾਣੀ ਖਾਣੀ ਹੈ।
ਮੈਂ ਬਹੁਤ ਖਾਂਦਾ ਹੁੰਦਾ ਸੀ ਨਿੱਕਾ ਹੁੰਦਾ। ਹੈ?
ਜਿਹੜੀ ਚੀਜ਼ ਤੂੰ ਨਹੀਂ ਖਾਂਦਾ ਉਹ ਵੀ ਨਹੀਂ ਇਹਨੇ ਖਾਣੀ।
ਵੀਰੂ ਨੇ ਇੱਕ ਵੀ ਨੀ ਛੱਡਿਆ ਕਦੇ ਕਾਗਜ਼ ਹੀ ਰਹਿ ਗਏ ਥੱਲੇ।
ਤੇ ਤੂੰ ਹੋਰ ਲੈ ਲੈਂਦਾ ਪੰਜਾਂ ਦੇ ਉੱਤੇ ਪੰਜ ਹੋਰ ਲੈ ਲੈਂਦਾ।
ਫਿਰ ਮੈਂ ਸਮੋਸਾ ਸਮੋਸਾ ਮੈਂ ਮੈਂ ਅੱਧਾ ਖਾ ਲੂੰਗਾ ਹੈ।
ਮੈਂ ਉਹ ਵੀ ਖਾ ਲੂੰਗਾ
ਹਾਂ।
ਉਹਦਾ ਸਾਰਾ ਖਾ ਗਿਆ ਕੱਲੇ ਆਲੂ ਹੀ ਛੱਡੇ ਨੇ ਮੇਰੇ ਹਲੇ।
ਹਮ, ਬਰਾਬਰ ਹੀ ਸਾਡੇ
ਹੁਣ ਕੁੱਲ ਵੀਰ ਨਾ ਪੁੱਤ।
ਐਪਲ ਨਾ ਬੇਟਾ ਗਲਤ ਕੰਮ ਨਹੀਂ ਐਪਲ ਨਾਲ ਨਹੀਂ ਗਲਤ ਕੰਮ ਕਰਨਾ ਨਾ
ਸੌਰੀ
ਹਾਂ।
ਬੇਟਾ ਖਾਣ ਵਾਲੀ ਚੀਜ਼ ਨਾਲ ਕभी ਨਹੀਂ ਐਸਾ ਕਰਦੇ।
ਹੁਣ ਕੁੱਲ ਵੀ ਤੇਰੇ ਕੋਲ ਕਿਹੜੀ ਕਿਹੜੀ ਚੀਜ਼ ਆ ਯਾਰ?
ਹੁਣ ਕੁਲਵੀਰ ਕੋਲੇ ਅਮਰੂਦ ਐਪਲ ਤੇ ਔਰ ਫਲ ਫਰੂਟ ਘੱਟ ਹੀ ਖਾਂਦਾ ਹਨਾ ਆਪ ਕਿਦਾਂ ਦੇ ਪਏ ਲਿਆ ਕੇ ਰੱਖੇ।
ਫਲ ਫਰੂਟ ਖਾਇਆ ਕਰ। ਰੱਜ ਕੇ। ਰੱਜ ਕੇ ਨਾ ਫੋਨ ਬੰਦ ਰੱਖ।
ਨਹੀਂ ਕੁਲਵੀਰ ਫੋਨ ਨਹੀਂ ਚਲਾਉਣਾ।
ਅੱਠ ਵਜੇ ਤੇ ਨੌ ਵਜੇ
ਅੱਠ ਵੱਜ ਕੇ ਨੌ ਮਿੰਟ ਰਹਿਣ ਦੇ ਆਪਾਂ ਫੋਨ ਵੇਖਣਾ। ਤੂੰ ਮੰਮਾ ਨੇ ਹੁਣ ਤੂੰ ਸੇਲ ਕਰ ਵੇਚ।
ਗੱਲਾਂ ਬਾਤਾਂ ਗੱਲਾਂ ਬਾਤਾਂ ਸੁਣਾ। ਸਕੂਲ ਦੀ ਗੱਲ ਸੁਣਾ ਇਹਨੂੰ ਸਾਰੀ।
ਸਕੂਲ ਦੀ ਗੱਲ ਸੁਣਾ ਕੱਲ ਵੀ ਸੱਚ ਤੈਨੂੰ ਮੈਂ ਦੱਸਾਂ ਜਦੋਂ ਮੈਂ ਸਕੂਲੇ ਗਈ ਨਾ ਹਨਾ ਮੇਰੀ ਗੱਲ ਸੁਣ।
ਉਹਨਾਂ ਨੇ ਮੈਨੂੰ ਭੇਜਤਾ
ਕਿੱਥੇ ਭੇਜਤਾ ਉਹਨਾਂ ਨੇ ਤਾਂ ਮੈਨੂੰ ਕਲਾਸ ਵਾਲੀ ਮੈਡਮ ਨੇ ਨਹੀਂ ਬੁਲਾਇਆ ਤੇ ਪੁੱਤ ਉਹ ਤਾਂ ਹੋਰ ਹੀ ਤਰ੍ਹਾਂ ਵੇਂਦੀਆਂ ਸੀ ਮੇਰੇ ਵੱਲ।
ਗੱਲ ਸੁਣ ਲੈ ਪਹਿਲਾਂ।
ਉਹਨਾਂ ਨੂੰ ਆਏ ਹੋ ਗਿਆ ਵੀ ਇਹਦਾ ਮੁੰਡਾ ਛੁੱਟੀਆਂ ਬਾਲੀਆਂ ਕਰਦਾ ਵਾ ਹੈ ਤੇ ਮੈਂ ਇਹਨੂੰ ਕਹਿੰਦੀ ਕਿ ਪੱਟੀ ਕਰਕੇ ਭੇਜ ਦਿਆ ਕਰੋ।
ਹਾਂ
ਕੁਲਵੀਰ ਨੂੰ ਮੈਂ ਕਿਹਾ ਡਾਕਟਰ ਨੇ ਪੱਟੀ ਤਾਂ ਕੀਤੀ ਨਹੀਂ ਵੀ ਉਹ ਕਹਿੰਦਾ ਵੀ ਨਹੀਂ ਪੱਟੀ ਨਹੀਂ ਕਰਨੀ ਹੈ ਆਈਂ ਠੀਕ ਹੋ ਜਾਊਗਾ ਥੋੜਾ ਵਾ। ਤੇ ਹੈ ਫਿਰ ਬਾਅਦ ਵਿੱਚ ਕਹਿੰਦਾ ਨਹੀਂ ਨਹੀਂ ਉਹ ਤੁਹਾਨੂੰ ਪੇਪਰ ਤਾਂ ਦਵਾਉਣੇ ਹੀ ਪੈਣੇ ਆ ਅਗੇ ਆਪ ਲੈ ਕੇ ਆਇਆ ਕਰੋ ਆਈ ਆਂ ਜੋ ਮੈਂ ਫਲਾਨਾ ਧਮਕੜਾ ਹੈ ਐਂ ਕਹਿਣ ਲੱਗ ਗਈਆਂ ਤੇ ਫਿਰ ਬਾਅਦ ਵਿੱਚ ਮੈਨੂੰ ਮੈਂ ਕਿਹਾ ਵੀ ਕਲਾਸ ਵਾਲੀ ਮੈਡਮ ਨੂੰ ਮਿਲਾ ਦਿਓ ਚਲੋ ਮੈਂ ਉਹਨਾਂ ਨਾਲ ਗੱਲ ਕਰ ਲੈਂਦੀ ਹਾਂ। ਕਹਿੰਦੀਆਂ ਨਹੀਂ ਨਹੀਂ ਕਲਾਸ ਵਾਲੀ ਮੈਡਮ ਨੂੰ ਨਹੀਂ ਅਸੀਂ ਮਿਲਾ ਸਕਦੇ।
ਹੁਣ ਦੱਸ ਕਿਵੇਂ ਕਰ ਗਏ ਪੀਰੂ?
ਗੁੱਸੇ ਜਿਹੇ 'ਚ ਸੀ ਪੁੱਤ ਉਹ।
ਉਹਨਾਂ ਨੂੰ ਆਏ ਕਹਿ ਦੇ ਆਪਣੀ ਭੇਸਾਂ ਤੇ ਉਹਦੇ ਦੋਸਤ ਤੇ ਦੋਸਤ ਤੇ ਬਾਲਾ ਸਾਲਾ ਹੋ ਗਿਆ
ਕਿਆ ਪੁੱਤ ਤੇ ਉਹ ਕੋ ਮੰਨਦਾ ਹੀ ਨਹੀਂ ਉਸ ਗੱਲ ਤੇ ਨਹੀਂ ਆਉਂਦੀ।
ਲੈ ਤੇ ਫਿਰ ਉਹਦੇ ਵੀ ਫਿਊਚਰ ਦਾ ਸਵਾਲ ਹੈ।
ਫਿਊਚਰ ਦਾ ਤਾਂ ਸਵਾਲ ਹੈਗਾ ਵਾ ਹੁਣ ਪੈਸੇ ਅਸੀਂ ਭਰੀ ਦੇ ਹਨਾ ਤੇ ਇੰਨੀਆਂ ਇੰਨੀਆਂ ਫੀਸਾਂ ਸਾਡੀਆਂ ਕਿਹੜਾ ਫੀਸਾਂ ਘੱਟ ਕਰਦੇ ਆ। ਤੇ ਸਕੂਲਾਂ ਵਾਲੇ ਹਨਾ ਫੀਸਾਂ ਇੰਨੀਆਂ ਇੰਨੀਆਂ ਲਈ ਜਾਂਦੇ ਤੇ ਨੰਬਰ ਆਪਦੀ ਮਰਜ਼ੀ ਨਾਲ ਦਿੰਦੇ ਆ।
ਆਪਦੀ ਮਰਜ਼ੀ ਆਪਣੀ ਦੀ ਹਾਂ ਤਾਂ ਜੁਟ ਕੇ ਕਰ ਦੇਣਾ।
ਆਪਦੀ ਮਰਜ਼ੀ ਨਾਲ ਆਹੋ ਆਪਦੀ ਮਰਜ਼ੀ ਨਾਲ ਬੜਾ ਹਫਤਾ ਛੁੱਟੀਆਂ ਕਰਦੇ ਨੇ।
ਬਾਇਆ ਨੇ ਮੈਂ ਥੱਲੇ ਚੱਲਿਆ
ਨਾ ਸੁਣੋ।
ਆਹ ਆਪਾਂ ਥੱਲੇ ਨੀ ਜਾਣਾ। ਅੱਛਾ ਬੈ ਆਪਾਂ ਤੂੰ ਵੇਚਣ ਵਾਲਾ ਭਾਈ ਬਣ ਹੁਣ। ਤੂੰ ਭਾਈ ਬਣ।
ਤੂੰ ਲੈ ਇੱਧਰ ਮੇਰੇ ਵੱਲ ਨੂੰ
ਤੂੰ ਭਾਈ ਬਣ।
ਐਪਲ ਲਾ ਲਾ ਸੂਟ ਲਾ ਲਾ ਫਰੂਟ ਲਾ ਲਾ
ਵੇਚ। ਲੈ ਮੈਨੂੰ ਇਹ ਲੈ ਫੜਾਓ ਇੱਧਰ ਮੇਰੇ ਵੱਲ ਨੂੰ ਵੇਚੋ।
ਐ ਨਹੀਂ ਨਹੀਂ ਵਿੱਚ ਨਹੀਂ ਪਾਉਣੇ ਇਹ ਸ਼ੈਲ ਤੇ ਅੱਡ ਰੱਖਣਾ ਅੱਡ ਰੱਖਣਾ।
ਲੈ ਫੜਾਓ ਕੀ ਹੈ ਤੁਹਾਡੇ ਕੋਲ ਵੇਚਣ ਵਾਸਤੇ ਖਾਈਏ?
ਸਾਡੇ ਕੋਲ ਹੈਗਾ ਇੱਕ ਐਪਲ। ਲੈ ਪੈਸੇ ਦੇ ਪਹਿਲਾਂ।
ਪੈਸੇ ਪੂਸੇ ਨਹੀਂ ਮਿਲਦੇ।
ਪੈਸੇ ਮਨੀ ਮਨੀ ਦਿਓ ਮਨੀ ਮਨੀ ਤੋਂ ਬਿਨਾਂ
ਹੈ?
ਫਿਰ ਆਪਾਂ ਦਵਾਂਗੇ
ਮਨੀ ਦਿਓ।
ਪਹਿਲਾਂ ਟੇਸਟ ਤਾਂ ਕਰਾਓ ਇੱਕ ਇੱਕ ਚੀਜ਼ ਵੇਖ ਕੇ ਸਵਾਦ ਆ ਕਿ ਐਵੇਂ ਹੀ ਆ।
ਆ ਲੈ।
ਖੱਟੀ ਤਾਂ ਨਹੀਂ।
ਕੀ ਹੈ ਇਹ?
ਗ੍ਰੇਪਸ
ਹੈਂ?
ਆ ਲੈ ਅਮਰੂਦ ਵੀ ਟੇਸਟ ਕਰਕੇ ਵੇਖ ਲੈ।
ਇਹਦਾ ਖੱਟਾ।
ਲੈ ਰਹਿ ਦਿਖਾ ਖੂ ਕੇ ਖੱਟਾ ਦੇਣਾ ਹੀ ਨਹੀਂ ਸੀ ਅਮਰੂਦ ਵੀ।
ਲੈ ਅਮਰੂਦ ਹੀ ਵੇਖ ਗਈ ਖੱਟੇ ਜੀ ਦੇ ਪੈਸੇ ਨੀ ਨਾ ਦਿੰਦਾ ਮੈਂ।
ਲੈ ਖਾ ਕੇ ਵੇਖ। ਬੱਚੇ ਇਹਦੇ ਵੀ ਪੈਸੇ ਲੈਣੇ ਆ ਅਸੀਂ।
ਕਿਹਦੇ?
ਐ ਜਿਹੜੇ ਖਵਾਈ ਜਾਂਦੇ ਆ।
ਅਮਰੂਦ ਤੇ ਵੀਰੂ ਨੂੰ ਦੇ ਦੇ ਤੂੰ।
ਲੈ ਵੀਰ ਕਹਿੰਦਾ ਮੈਂ ਨਹੀਂ ਖਾਣਾ।
ਤੂੰ ਖਾ ਲਾ।
ਹੂੰ।
ਹੁਣ ਉਹਨੂੰ ਦੇ।
ਉਹ ਕਹਿੰਦਾ ਮੈਂ ਨਹੀਂ ਖਾਣਾ।
ਅੱਧ ਜੂਠਾ ਦੇ ਉਹਨੂੰ।
ਲੈ ਮੈਂ ਜੂਠਾ ਖਾ
ਹੈਂ।
ਉਹਦਾ ਜੂਠਾ ਥਾਲਾ
ਕੁਲਵੀਰ ਨੀ ਨਾ ਕਿਸ ਦਾ ਜੂਠਾ ਖਾਂਦਾ।
ਅਮਰੂਦ ਸਵਾਦ ਆ।
ਰੋਜ਼ ਖਾ ਲੈ ਲੈ ਸਾਡੇ ਤੋਂ
ਹੂੰ।
ਹਾਂ ਤੂੰ ਇਹ ਖਾ।
50 ਰੁਪਏ ਦੀ।
ਹੁਣ ਇਹ ਖਾ ਤੂੰ ਮੋਟਾ।
ਕੀ ਐਪਲ?
ਲਿਆ ਕੱਟ ਕੇ ਕੁਲਵੀਰ ਐਪਲ ਲੈ ਔਰੇਂਜ ਚੱਲਦੇ ਪਹਿਲਾਂ ਔਰੇਂਜ ਚੱਲਦੇ ਪਹਿਲਾਂ।
ਹਾਂ ਹਾਂ
ਮੋਟਾ ਨਾ ਕਹੀਂ ਮੈਨੂੰ ਪਾਪਾ ਜੀ ਕਹਿ।
ਔਰੇਂਜ ਚੱਲ ਪਾਪਾ ਜੀ, ਉਹਨੇ ਮੋਟਾ ਉਹਨੂੰ ਕਿਹਾ ਐਪਲ ਨੂੰ ਤੁਹਾਨੂੰ ਨੀ ਕਿਹਾ।
ਤੇ ਤੂੰ ਤੇ ਉਹ ਮੋਟਾ।
ਹੂੰ, ਪਾ
ਉਹਨੂੰ ਕਿਹਾ।
ਹਾਏ ਹਾਏ ਮੋਟਾ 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 ਹਾਏ ਹਾਏ ਮੋਟਾ ਮੇਰਾ ਮੋਟਾ ਹਾਏ ਰੇ ਮੇਰਾ
ਹਾਏ ਨੀ ਮੇਰੀ ਮੋਟੋ ਹਾਏ ਨੀ ਮੇਰੀ ਮੋਟੋ।
ਚੱਲ ਤੂੰ ਫਿਰ ਐ ਕਹਿ ਕੇ ਵਿਖਾ ਦੂ ਕਿ ਐਪਲ ਹੀ ਐਪਲ ਹੀ ਐਪਲ ਹੀ ਅੰਗੂਰੀ ਅੰਗੂਰੀ ਅੰਗੂਰੀ।
ਮੋਟਾ ਐਪਲ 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 ਤੇਰੀ ਆ ਦੁਰੀ ਰੁਰੀ
ਐ ਕੀ ਆ ਕੀ ਨਹੀਂ ਨਹੀਂ ਕਹਿੰਦੇ ਹੁੰਦੇ ਮੈਂ ਕਰਦੀ ਗੱਲ ਵੀਰ ਮੈਂ ਕਰਦੀ ਤੈਨੂੰ ਦਾਦੀ ਕੀ ਆ ਕੀ ਆ? ਹੈ ਸੰਤਰਾ ਹੀ ਆ ਸੰਤਰਾ ਹੀ ਆ ਸੰਤਰਾ ਹੀ ਆ।
ਕੀ?
ਖਾ ਲਾਂਗੇ ਖਾ ਲਾਂਗੇ ਖਾ ਲਾਂਗੇ। ਫੇਰ ਕੀ ਹੋਇਆ ਫੇਰ ਕੀ ਹੋਇਆ? ਹਨਾ ਐਂ।
ਆਲੂ ਥਾਲਾ ਦੇ ਆਲੂ ਥਾਲਾ ਤੇ ਫਿਰ ਕੀ ਆਇਆ?
ਹਾਂ ਜੇ ਇਹ ਨਾ ਤੇਰਾ ਹੋ ਜਾਣਾ ਖਰਾਬ ਹੋ ਗਿਆ ਨਾ ਐਪਲ ਤੇ ਮੈਂ ਕੁੱਟੂ ਬਹੁਤ।
ਐਪਲ ਦਾ ਤਾਂ ਸਰ ਜੂਗਾ।
120 ਰੁਪਏ ਕਿਲੋ ਆਏ ਆ।
ਇਹ ਆਪ ਨਾ ਡਿੱਗ ਪਈ ਕਿਤੇ।
ਹਾਂ।
ਹਾਏ ਜੇ ਮੇਰੀ ਫੋਟੋ ਫੋਟੋ ਫੋਟੋ।
ਚੱਲ ਕੱਲ ਵੀਰ ਮੈਂ ਔਰੇਂਜ ਇੱਧਰ ਦੇਖੋ ਔਰੇਂਜ ਔਰੇਂਜ ਦੇ ਤੋਂ ਕੱਪੜੇ ਲਾ ਲੈਂਦੇ।
ਦੇਖੀ
ਕੱਪੜੇ ਤਾਂ ਲਾ ਤੇ ਆ।
ਤਪਰੇ
ਉਹ ਕਰ ਲੈਂਦੇ ਆ ਵੀ ਲਾ ਲੈਂਦੇ। ਪਰ ਪਤਾ ਕਹਿੰਦੇ ਇਹਨਾਂ 'ਚ ਸਾਰੇ ਵਿਟਾਮਿਨ ਹੁੰਦੇ ਆ।
ਤਪਰੇ
ਆਪਣਾ ਲਾ ਛੱਡ ਕੇ ਸਾਰੇ ਸੀ ਵਿਟਾਮਿਨ ਸੀ ਹੁੰਦਾ ਔਰੇਂਜ।
ਬੀ ਕੇ ਸੀ ਕੇ ਬੀ ਕੇ ਆਈ।
ਪਤਾ ਨਹੀਂ ਸੀ
ਠੀਕ ਆ ਫਿਰ ਕਿਉਂ ਲਾਤੇ ਦਿਹਾੜੀਆਂ ਦਬਾ ਤਾਤੇ ਲਾਤੇ ਦਿਹਾੜੀਆਂ
ਹਾਂ। ਦਿਮਾਗ ਘੱਟ ਆ, ਕੋਈ ਨਹੀਂ ਮੇਰਾ ਦਿਮਾਗ ਘੱਟ ਮੈਂ ਤੇਰੇ ਖਾਣ ਵਾਸਤੇ ਲੈ ਕੇ ਤੂੰ ਲੈ ਇਹਨੇ ਜੈਸੀ ਨੇ ਲਏ ਸੀ ਮਾੜੇ ਇਹ ਔਰੇਂਜ ਜਦ ਕਰਕੇ।
ਵੀਰੂ ਨੇ।
ਹਾਂ।
ਮੈਂ ਨਹੀਂ ਲੱਤਾ ਸੀ ਇਹਦੇ ਤਿਆਰ ਸੀ
ਜਦੋਂ ਲਿਆ ਕੇ ਜੀ ਉਹ ਉਹ ਕ- ਖੱਟੇ ਹੀ ਖਾਈ ਜਾਂਦਾ ਰਹਿੰਦਾ ਤੋੜ ਤੋੜ ਕੇ ਲੋਕਾਂ ਦੇ।
ਆਹੋ ਲੋਕਾਂ ਦੇ ਤੋੜਦੇ ਹੁੰਦਾ ਸਾਹਮਣੇ ਘਰ ਵਾਲਿਆਂ ਦੇ ਜਦੋਂ ਅਸੀਂ ਲੈ ਕੇ ਦਿੰਦੇ ਉਦੋਂ ਖਾਂਦਾ ਨਹੀਂ ਹੈ ਉਹਨਾਂ ਦੇ ਲੱਗਾ ਇੱਕ ਬੂਟਾ ਟੁੱਟਾ ਜਿਹਾ ਤੇ ਉਹ ਆਪ ਤਾਂ ਤੋੜਦੇ ਨਹੀਂ ਤੇ ਉਹਨਾਂ ਦੇ ਤੋੜ ਕੇ ਨਾ ਲੈ ਆਇਆ ਦੋ ਵਾਰੀ।
ਆਈ ਜਦੋਂ ਲਿਆ ਕੇ ਦਿੰਦਾ ਤੂੰ ਖਾਂਦਾ ਨਹੀਂ।
ਤੇ ਮੈਨੂੰ ਐਂ ਲੱਗੇ ਵੀ ਸਾਡੇ ਗੁਆਂਢੀ ਬੋਲਣਗੇ ਵੀ ਇਹਦਾ ਜਵਾਕ ਸਾਡਾ ਲੈ ਗਿਆ ਤੋੜ ਕੇ ਔਰੇਂਜ ਤੇ ਹੁਣ ਅਸੀਂ ਘਰੇ ਲਿਆ ਕੇ ਦਿੰਦੇ ਤੇ ਹੁਣ ਇਹ ਖਾਂਦੇ ਨੀ।
ਆਹੋ।
ਚੋਰੀ ਦਾ ਮਾਲ ਇਹਨੂੰ ਬੜਾ ਪਸੰਦ ਆ। ਓਏ ਨਾ ਬੇਟਾ ਨਾ।
ਬੱਚ ਦਿਆ ਉਹ ਅੱਛ ਦੇ
ਕਰ ਦਗੇ ਫਿਰ ਠੇਕੂ ਬੋਚੇ।
ਜਵਾਕਾਂ ਨੂੰ ਇੰਨਾ ਪਤਾ ਨਹੀਂ ਨਾ ਹੁੰਦਾ ਬੱਚਿਆਂ ਨੂੰ ਵੀ ਸਾਡੀ ਚੀਜ਼ ਤੇਰ ਮੇਰ ਦਾ ਹੀ ਵੱਡਿਆਂ ਨੂੰ ਪਤਾ ਹੁੰਦਾ ਵੀ ਆਹ ਚੀਜ਼ ਸਾਡੀ ਆ ਉਹਦੀ ਆ ਨਾ ਬੱਚਿਆਂ ਨੂੰ ਤਾਂ ਜਿੱਥੇ ਚੀਜ਼ ਵੇਖ ਲੈਣੀ ਨਾ ਇਹਨੂੰ
ਉਧਰ ਦੀ ਮੇਰਾ ਪੈਰ ਦੇ ਗਿਆ ਤਾਂ ਮੈਂ ਥੱਲੇ ਆ ਗਿਆ
ਵੇਖ ਤਾਂ ਸਾਰੇ ਕਹਿ ਦਿੰਦਾ ਮੇਰੀ ਹੈ ਸਾਰੀ
ਇਹ ਆ ਸਹੀ ਗੱਲ ਆ ਬਚ- ਬਚਪਨ ਇਹੋ ਜਿਹਾ ਹੀ ਹੁੰਦਾ।
ਆਪਣੇ ਪੈਰ ਤਾਂ ਚੱਲਿਆ ਥੱਲੇ
ਨਹੀਂ ਨੀਚੇ ਨਹੀਂ ਜਾਣਾ ਧੁੱਪੇ ਬੈਠਣਾ ਇੱਥੇ ਮੰਮਾ ਨਾਲ ਗੇਮ ਕੀ ਪਲੇ ਕਰਨੀ ਆ। ਗਾਇਸ ਬਹੁਤ ਫੋਨ ਦੇਖੋ ਜੀ ਸੱਟ ਕਾਦੀ ਵੱਜ ਗਈ ਬਹੁਤ ਦੁਖੀ ਕੀਤਾ ਨੇ ਮੈਨੂੰ ਬਹੁਤ ਫੋਨ ਵੇਖਣ ਲੱਗ ਗਿਆ ਫੋਨ ਤੋੜਨ ਲੱਗ ਗਿਆ।
ਮੈਂ ਤਾਂ ਆਪ ਨਿੱਕਾ ਹੁੰਦਾ ਅਮਰੂਦ ਤੋੜ ਕੇ ਲੈ ਕੇ ਉਹਨਾਂ ਦੇ ਗੁਆਂਢੀਆਂ ਦੇ।
ਉਹਨਾਂ ਦੇ
ਫੁੱਲ ਬੜੇ ਤੁਰੀ
ਹਾਂ
ਥਾਣੇਦਾਰਾਂ ਦੇ ਬੀਬੀ ਦਾਦੀ
ਦਾ ਜਦੋਂ ਮੈਂ ਛੋਟਾ ਹੁੰਦਾ ਸੀ ਨਾ ਹਨਾ।
ਉਹ ਫੜ ਲਏ ਮੈਨੂੰ ਇੱਕ ਵਾਰ
ਆਹੋ
ਔਰ ਤੁਰੀ ਦਾ ਮੈਂ
ਵੀਰੂ
ਮਰੂਦ ਤੋੜਨ ਪਿੱਛੇ ਹੀ।
ਹਾਂ।
ਲੈ।
ਹਮ, ਤਾਂ ਹੀ ਤਾਂ ਉਹਨਾਂ ਦੇ ਕੋਈ ਆਪਦੇ ਹੈ
ਬੜੇ ਜਦੋਂ ਮੈਂ ਛੋਟਾ ਹੁੰਦਾ ਸੀ ਨਾ ਮੈਂ ਫੂਲ ਦਾ ਡਬਲਾ ਦੇ ਤੇ ਸਿੱਧਾ ਭੱਜ ਰਿਹਾ ਹਨਾ ਜਦੋਂ ਵੀ ਉਹ ਬਾਹਰ ਆਉਣ ਲੱਗੇ ਮੈਂ ਤਾਂ ਤੇ ਕੁੱਤਾ ਮੈਂ ਚੱਕਦੀ ਮੈਂ ਦੁਬਾਰਾ ਕਰ ਦਿਆ
ਹੈ।
ਸ਼ਕਤੀਮਾਨ ਚੱਲ ਪਿਆ ਕਿ ਨਹੀਂ?
ਸ਼ਕਤੀਮਾਨ ਪਤਾ ਨਹੀਂ ਚੱਲਿਆ ਕਿ ਨਹੀਂ ਚੱਲਿਆ ਆਪਾਂ ਟੀਵੀ ਨਹੀਂ ਆਪਣੇ ਤਾਂ ਉਹ ਤੁਸੀਂ ਨੈਟ ਜਿਹਾ ਚਲਾ ਕੇ ਜਿਹੜੇ ਸੀਰੀਅਲ ਆਉਂਦੇ ਸੀਗੇ ਹਨਾ ਕੇਬਲ ਵਾਲੇ ਉਹ ਵੀ ਬੰਦ ਕਰਤੇ ਡੱਬਾ ਵੀ ਲਾ ਕੇ ਰੱਖਤਾ ਤੇ ਕੇਬਲ ਦਾ ਰਿਮੋਟ ਵੀ ਆਓ ਪਿਆ। ਤੇ ਉੱਤੇ ਨੈਟ ਚਲਾ ਲਓ।
ਕਰਦਾ ਫਿਰ ਮੈਂ ਹੁਣ thank you watching bye
ਕਿਉਂ ਕਾ ਤੂੰ? ਸਾਡੇ ਰਿਮੋਟ ਖੁੱਲਾ ਕਰ ਲਓ।
Thank you, Achit. Bye.
ਤੇ ਤੂੰ ਵੀ ਕਰ ਦੇ ਉਹਨੇ।
ਆ ਦੇਖੋ ਮੈਂ ਕਿੰਨਾ ਸੋਹਣਾ ਔਰੇਂਜ ਸ਼ਰਟ ਕਿੰਨਾ orange
Thank you, Achit. Bye. Tata.
Veeru ਨੇ ਤਾਂ ਕਰਤਾ ਉਹਨੇ, ਤੂੰ ਵੀ ਕਰ ਦੇ।
ਚੰਗਾ okay bye thank you bye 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 bye.
Like share comment ਜ਼ਰੂਰ ਕਰਿਓ।
ਜੇ ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਨਾ
ਤੇ
ਫਿਰ ਇਹ
ਤਾਂ ਲਾਈਕ ਕਮੈਂਟ ਤੇ ਸਬਸਕ੍ਰਾਈਬ ਵੀ ਕਰ
ਕਮੈਂਟ ਕਰਕੇ ਜ਼ਰੂਰ
ਨਹੀਂ
ਲਿਆ ਕਰੋ ਸ਼ੇਅਰ ਵੀ
ਦੱਸਿਆ ਕਰੋ।
ਮੇਰੀ ਤਾਂ ਦਸ ਕਰ ਲਓ
ਕਰ ਲਿਆ ਕਰੋ।
ਜਿਨ੍ਹਾਂ ਨੇ ਫੁੱਲ ਵਾਚ ਕੀਤੀ ਵੀਡੀਓ ਜ਼ਰੂਰ ਦੱਸਿਆ ਕਰੋ।
ਮੇਰੀ ਤਾਂ ਦਸ ਕਰ ਲਓ ਪਤਲੋ
ਹਾਂ।
ਤੇ ਫੇਸਬੁੱਕ ਤੇ ਫੋਲੋ ਕਰ ਲਿਓ ਤੇ ਇੱਕ YouTube ਤੇ।
ਇਹ ਮਾਰੇ
ਸਬਸਕ੍ਰਾਈਬ ਕਰ ਲਓ।
ਇਹ ਮਾਰੀ।